ਰਾਧਾ ਵਾਟਿਕਾ ਸਕੂਲ ਨੇ ਇੱਕ ਬਹੁਤ ਅੱਛਾ ਉਪਰਾਲਾ ਕਰਿਆ ਹੈ ਕਿ ਕਿੰਨੀਆਂ ਜ਼ਿਆਦਾ ਬਟਾਲੀਅਨਸ ਜਿਹੜੀਆਂ ਪੰਜਾਬ ਦੀਆਂ ਹੈਗੀਆਂ।
Very, very, very nice because the staff was too humble with us and they were respectful as well.
ਪਹਿਲਾ ਕੈਂਪ ਸੀ ਇਹ, ਮੈਨੂੰ ਕਾਫੀ ਵਧੀਆ ਲੱਗਿਆ।
एक्सपीरियंस बहुत अच्छा रहा। हमें कंफर्ट जोन से निकाल के हमें बताया गया कि असली लाइफ में कितने स्ट्रगल्स होते हैं।
कैंप में साहब बहुत मज़ा आया। एक तो राधा वाटिका स्कूल के जो रूम्स थे, वो बहुत अच्छे थे।
28 ਤਰੀਕ ਤੱਕ ਜਿਹੜਾ ਐਨਸੀਸੀ ਕੈਡੇਟਸ ਦਾ 19 ਬਟਾਲੀਅਨ ਦਾ ਕੈਂਪ ਚੱਲ ਰਿਹਾ ਸੀਗਾ।
ਸਾਨੂੰ ਆਪਣਾ ਪਹਿਲਾਂ ਇਨਫੋਰਮ ਕੀਤਾ ਕਿ ਤੁਸੀਂ ਸਕੂਲ ਪ੍ਰੈਮਿਸਿਸ ਦੇ ਰਹੇ ਹੋ।
ਸਤਿਕਾਰ ਕਰੋ, ਘਰ ਘਰ ਵਿੱਚ ਅਣਖ ਜਗਾਓ, ਧੀਆਂ ਨੂੰ ਗਲ ਨਾਲ ਲਾਓ, ਧੀਆਂ ਗਲ ਦੇ ਨਾਲ ਲਗਾਓ, ਘਰ ਘਰ ਵਿੱਚ ਅਣਖ ਜਗਾਓ, ਧੀਆਂ ਨੂੰ ਗਲ ਨਾਲ ਲਗਾਓ, ਧੀਆਂ ਨੂੰ ਗਲ ਨਾਲ ਲਗਾਓ, ਧੀਆਂ ਦਾ ਸਤਿਕਾਰ ਕਰੋ, ਧੀਆਂ ਦਾ ਸਤਿਕਾਰ ਕਰੋ, ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਸੁਣੋ ਸੁਣੋ ਬਈ ਸੁਣੋ ਸੁਣੋ। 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 ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ, ਧੀਆਂ ਦਾ ਸਤਿਕਾਰ ਕਰੋ। ਅਮਲੀ ਕਿਸੇ ਨੂੰ ਕਹਿ ਨਹੀਂ ਦੇਣਾ। ਪੰਜਾਬੀਓ ਜਾਗੋ, ਨਸ਼ਾ ਤਿਆਗੋ।
ਜਿਹਨੂੰ ਜਿਹੜਾ ਕੈਂਪ ਲੱਗਿਆ ਸੀ, 10 ਦਿਨ ਦਾ ਚੱਲਿਆ ਕੈਂਪ, ਤੁਸੀਂ ਰੋਲ ਕਰ ਰਹੇ ਹੋ ਸ਼ਹਿਰ ਦੇ ਵਿੱਚ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਇੱਥੇ welcome ਕਰ ਰਹੀ ਹਾਂ। ਰਾਧਾ ਵਾਟਿਕਾ ਸਕੂਲ ਨੇ ਇੱਕ ਬਹੁਤ ਅੱਛਾ ਉਪਰਾਲਾ ਕਰਿਆ ਹੈ ਕਿ ਕਿੰਨੀਆਂ ਜ਼ਿਆਦਾ ਬਟਾਲੀਅਨਸ ਜਿਹੜੀਆਂ ਪੰਜਾਬ ਦੀਆਂ ਹੈਗੀਆਂ, 19 ਪੰਜਾਬ, 3 ਪੰਜਾਬ, 6 ਪੰਜਾਬ, ਇਹ ਸਾਰੀਆਂ ਬਟਾਲੀਅਨਸ ਦੇ ਬੱਚਿਆਂ ਨੂੰ ਅਲੱਗ-ਅਲੱਗ ਜਗ੍ਹਾ ਤੋਂ, ਅਲੱਗ-ਅਲੱਗ ਸ਼ਹਿਰਾਂ ਤੋਂ, ਬੜੀ ਦੂਰ-ਦੂਰ ਤੋਂ ਬੱਚੇ ਇੱਥੇ ਆਏ ਹੈ ਔਰ ਇਹਨਾਂ ਨੇ ਕੈਂਪ ਲਗਾਇਆ। ਅਰੇਂਜਮੈਂਟਸ ਬਹੁਤ ਅੱਛੇ ਰਹੇ ਹੈ ਔਰ ਇਹਦੇ ਨਾਲ ਬੱਚਿਆਂ ਦੇ ਵਿੱਚ ਬਹੁਤ ਜ਼ਬਰਦਸਤ ਐਂਥੂਸੀਆਜ਼ਮ ਵੀ ਜਨਰੇਟ ਹੁੰਦਾ, ਬੱਚੇ ਬਹੁਤ ਮੋਟੀਵੇਟ ਹੁੰਦੇ ਆ ਔਰ ਆਰਮੀ ਦੇ ਅਲੱਗ-ਅਲੱਗ ਫੀਲਡਸ ਦੇ ਵਿੱਚ ਜਾਣ ਦੇ ਲਈ ਵੀ ਬਹੁਤ ਤਰ੍ਹਾਂ ਦੇ ਸਾਡੇ ਕਮਾਂਡਿੰਗ ਆਫੀਸਰਸ ਨੇ ਬਹੁਤ ਬੱਚਿਆਂ ਨੂੰ ਪ੍ਰੇਰਨਾ ਦਿੱਤੀ ਹੈ ਔਰ ਇਹਨਾਂ ਦੇ ਵਿੱਚੋਂ ਕਾਫੀ ਬੱਚਿਆਂ ਦੀ ਅੱਗੇ ਥਲ ਸੈਨਾ ਕੈਂਪ ਦੇ ਲਈ ਵੀ ਸਿਲੈਕਸ਼ਨ ਹੋਈ ਹੈ। ਔਰ ਮੈਂ ਸਮਝਦੀ ਹਾਂ ਕਿ ਇਹ ਸ਼ਹਿਰ ਦੇ ਲਈ ਇੱਕ ਬਹੁਤ ਵੱਡੀ ਗੱਲ ਹੈ ਕਿ ਇੰਨਾ ਅੱਛਾ ਕੈਂਪ ਇੱਥੇ ਇਹਨਾਂ ਨੇ ਆਰਗੇਨਾਈਜ਼ ਕਰਵਾਇਆ।
ਅੱਜ ਸ਼ਹਿਰ ਦੇ ਵਿੱਚ ਜਿਹੜਾ ਰੋਡ ਕੀਤਾ ਜਾ ਰਿਹਾ, ਇਹਦੇ ਬਾਰੇ ਕੀ ਸੰਦੇਸ਼ ਹੈ ਤੁਹਾਡਾ?
ਇਹ ਸ਼ਹਿਰ ਦੇ ਵਿੱਚ ਇਹ ਰੈਲੀ ਜਿਹੜੀ ਕਰੀ ਜਾ ਰਹੀ ਹੈ, ਇਹਦਾ ਮੇਨ ਪਰਪਸ ਇਹੀ ਹੈ ਕਿ ਅਸੀਂ ਆਪਣੇ ਆਵਾਮ ਨੂੰ, ਆਪਣੇ ਲੋਕਾਂ ਨੂੰ ਇਸ ਚੀਜ਼ ਦੇ ਲਈ ਜਾਗਰੂਕ ਕਰੀਏ ਕਿ ਜ਼ਿਆਦਾ ਤੋਂ ਜ਼ਿਆਦਾ ਬੱਚੇ ਮੋਟੀਵੇਟ ਹੋ ਕੇ, ਯੂਥ ਸਪੈਸ਼ਲੀ ਮੋਟੀਵੇਟ ਹੋ ਕੇ ਐਨਸੀਸੀ ਵੱਲ ਮੂਵ ਹੋਏ, ਤਾਂ ਜੋ ਦੇਸ਼ ਦੀ, ਆਪਣੇ ਸਮਾਜ ਦੀ ਸੇਵਾ ਕਰ ਸਕਣ ਔਰ ਆਪਣੇ ਜਿਹੜਾ ਬਹੁਤ ਜਿਹੜੀ ਬੜੀ ਕੁਰੀਤੀ ਹੈਗੀ ਹੈ ਨਸ਼ਿਆਂ ਦੀ, ਉਸ ਤੋਂ ਦੂਰ ਰਹਿ ਸਕਣ। Thank you.
ਬੱਚਿਆਂ ਦੀ ਇਹ ਕੈਂਪ ਲੱਗਿਆ ਸੀਗਾ ਤੇ ਅੱਜ ਤੁਸੀਂ ਸ਼ਹਿਰ ਦੇ ਵਿੱਚ ਰੋਡ ਕਰ ਰਹੇ ਹੋ।
ਹਾਂਜੀ, ਇਹ ਜਦ ਕੈਂਪ ਲੱਗਿਆ, ਸਾਨੂੰ ਆਪਣਾ ਪਹਿਲਾਂ ਇਨਫੋਰਮ ਕੀਤਾ ਕਿ ਤੁਸੀਂ ਸਕੂਲ ਪ੍ਰੈਮਿਸਿਸ ਦੇ ਰਹੇ ਹੋ। ਇੱਥੇ ਡਿਫਰੈਂਟ ਸਕੂਲ ਔਰ ਕਾਲਜ ਦੇ ਬੱਚੇ, ਜਿਨ੍ਹਾਂ ਦੇ ਲਗਭਗ 450 ਸਟਰੈਂਥ ਹੈ, ਕੈਂਪ ਦੇ ਵਿੱਚ ਆਏ ਹੋਏ ਹੈ, ਜਿੱਥੇ ਐਨਸੀਸੀ ਦੀ ਮਿਲਟਰੀ ਟ੍ਰੇਨਿੰਗ ਹੋਈ ਹੈ। ਅੱਜ ਲਾਸਟ ਸਮ ਅਪ ਡੇ ਹੈ ਔਰ ਇਹਨਾਂ ਨੇ ਇੱਕ ਸੁਜੈਸ਼ਨ ਸੀਗੀ ਕਿ ਇੱਕ ਸ਼ਾਰਟ ਆਪਣਾ ਮਾਰਚ ਪਾਸਟ ਕੀਤਾ ਜਾਵੇ ਤਾਂ ਕਿ ਦੂਸਰੇ ਬੱਚੇ ਇੰਟਰਸਟ ਲੈਣ ਐਨਸੀਸੀ ਦੇ ਵਿੱਚ ਔਰ ਪਰਸਨੈਲਿਟੀ ਡਿਵੈਲਪਮੈਂਟ ਹੋਵੇ, ਤਾਂ ਇਹ ਆਪਣਾ ਮਾਰਚ ਪਾਸਟ ਕਰੇ।
ਜਾਂਦੇ ਹੋ ਰਾਧਾ ਵਾਟਿਕਾ ਵੱਲੋਂ ਜਿਹੜਾ ਅੱਜ?
ਪਹਿਲੇ ਤਾਂ ਮੈਂ ਤੁਹਾਡੇ ਚੈਨਲ ਦਾ ਬਹੁਤ-ਬਹੁਤ ਸ਼ੁਕਰੀਆ ਕਿ ਤੁਸੀਂ ਇਸ ਰੈਲੀ ਨੂੰ ਅੱਜ ਕਵਰ ਕਰ ਰਹੇ ਹੋ। ਮੈਂ ਅਨੁਪਮਾ ਸ਼ਰਮਾ, ਰਾਧਾ ਵਾਟਿਕਾ ਸਕੂਲ ਦੀ ਪ੍ਰਿੰਸੀਪਲ, ਅੱਜ ਇਹ ਕਹਿਣਾ ਚਾਹੁੰਦੀ ਹਾਂ ਕਿ ਰਾਧਾ ਵਾਟਿਕਾ ਸਕੂਲ 'ਚ ਪਿਛਲੇ 5 ਸਾਲਾਂ ਤੋਂ ਜਿਹੜੀ ਐਨਸੀਸੀ ਚੱਲ ਰਹੀ ਸੀ ਔਰ ਅੱਜ ਇਸ ਮੰਥ 'ਚ 19 ਤਰੀਕ ਤੋਂ 28 ਤਰੀਕ ਤੱਕ ਜਿਹੜਾ ਐਨਸੀਸੀ ਕੈਡਿਟਸ ਦਾ 19 ਬਟਾਲੀਅਨ ਦਾ ਕੈਂਪ ਚੱਲ ਰਿਹਾ ਸੀਗਾ, ਉਹਦੇ 'ਚ ਰਾਧਾ ਵਾਟਿਕਾ ਸਕੂਲ ਦੇ ਐਨਸੀਸੀ ਕੈਡਿਟਸ ਔਰ ਬਾਕੀ ਹੋਰ ਸਕੂਲਾਂ ਦੇ, ਕਾਲਜਾਂ ਦੇ ਐਨਸੀਸੀ ਕੈਡਿਟਸ ਨੇ ਅੱਜ ਕੈਂਪ ਦੇ ਲਾਸਟ ਦਿਨ ਸ਼ਹਿਰ 'ਚ ਜਿਹੜੀ ਇਹ ਰੈਲੀ ਕੱਢੀ ਹੈ, ਇਸ ਰੈਲੀ ਦਾ ਮਕਸਦ ਇਹ ਹੈ ਕਿ ਆਪਾਂ ਸ਼ਹਿਰ ਨਿਵਾਸੀਆਂ ਨੂੰ ਇਸ ਗੱਲ ਤੋਂ ਅਵੇਅਰ ਕਰਵਾ ਸਕੀਏ ਕਿ ਪੰਜਾਬ 'ਚ ਜਿਹੜੇ ਨਸ਼ੇ ਚੱਲ ਰਹੇ ਨੇ ਜਾਂ ਪੰਜਾਬ 'ਚ ਜਿਹੜੀਆਂ ਹੋਰ ਵੀ ਕੁਰੀਤੀਆਂ ਨੇ। ਅੱਜ ਕੱਲ੍ਹ ਅਸੀਂ ਸਾਰੇ ਕਹਿੰਦੇ ਹਾਂ ਕਿ ਜੀ ਬਹੁਤ ਗਰਮੀ ਹੋ ਗਈ ਹੈ, ਤਾਂ ਇਹ ਇੱਕ ਸੰਦੇਸ਼ ਹੈ ਸਾਨੂੰ ਸਾਰਿਆਂ ਨੂੰ ਕਿ ਸਾਰੇ ਜਿਹੜੇ ਨੇ ਘੱਟੋ ਘੱਟ ਬਹੁਤ ਜ਼ਿਆਦਾ ਆਪਾਂ ਵ੍ਰਿਕਸ਼ ਲਗਾਈਏ, ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਾਈਏ। ਇਸ ਕੈਂਪ ਦੇ ਥਰੂ ਅਸੀਂ ਜੇ ਜਨਤਾ ਨੂੰ ਅਵੇਅਰ ਕਰਵਾ ਸਕਦੇ ਹਾਂ ਔਰ ਕੁਝ ਲੋਕ ਵੀ ਸਾਡੀ ਇਸ ਗੱਲ ਨੂੰ ਜੇ ਸਮਝ ਜਾਂਦੇ ਨੇ, ਔਰ ਮੇਰੀ ਪੇਰੈਂਟਸ ਤੋਂ ਇੱਕ ਰਿਕੁਐਸਟ ਹੈ ਕਿ ਉਹ ਆਪਣੇ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਇਸ ਕੰਮ ਵੱਲ ਅਵੇਅਰ ਕਰਨ ਤਾਂ ਕਿ ਉਹ ਸਮਾਜ ਦੀ ਤੇ ਦੇਸ਼ ਦੀ ਸੇਵਾ ਕਰ ਸਕਣ। Thank you.
बेटा, क्या नाम है?
मेरा नाम छवि सिंह है।
छवि, ये 10 दिन का कैंप लगा राधा वाटिका में, कहाँ से आए थे आप और कैसा लगा कैंप के बारे में?
मैं दृष्टि पब्लिक स्कूल नारंगवाल लुधियाना से आई हूँ। ਮੇਰਾ ਪਹਿਲਾ ਕੈਂਪ ਸੀ ਇਹ। ਮੈਨੂੰ ਕਾਫੀ ਵਧੀਆ ਲੱਗਿਆ। ਮੇਰਾ ਬਹੁਤ ਵਧੀਆ ਐਕਸਪੀਰੀਅੰਸ ਸੀ। ਮੈਨੂੰ ਰਫ ਟਫ ਸਿਚੁਏਸ਼ਨਸ 'ਚ ਹੈਂਡਲਿੰਗ ਕਰਨਾ ਇਸ ਕੈਂਪ ਨੇ ਸਿਖਾਇਆ, ਡੈਡੀਕੇਸ਼ਨ ਪੈਦਾ ਕੀਤੀ, ਆਪਣੇ ਆਪ ਨੂੰ ਸੈਲਫ ਇੰਡੀਪੈਂਡੈਂਟ ਬਣਾਉਣਾ ਸਿਖਾਇਆ।
ਕਿਵੇਂ ਜਿਹੜਾ ਹੈ, ਜਿਹੜੇ ਨਾਲ ਆਏ ਹੋਏ ਤੁਹਾਡੇ ਕੋਚ ਸੀ ਜਾਂ ਮਿਲਟਰੀ ਤੋਂ ਬੰਦੇ ਆਏ ਹੋਏ ਸੀ, ਉਹਨਾਂ ਨਾਲ ਕੈਸਾ ਰਿਹਾ?
ਬਹੁਤ ਹੀ ਕੇਅਰਿੰਗ ਅਤੇ ਪੂਰਾ ਵਧੀਆ ਸਾਨੂੰ ਫੈਸਿਲਿਟੀਜ਼ ਮਿਲੀਆਂ। ਸਾਨੂੰ ਪੂਰਾ ਇੰਜੋਏ ਵੀ ਕਰਾਉਂਦੇ ਰਹੇ ਨੇ ਉਹ ਤੇ ਕਾਫੀ ਸਾਨੂੰ ਸਪੋਰਟ ਵੀ ਕਰਦੇ ਨੇ ਉਹ।
ਸਕੂਲ ਦਾ ਮਤਲਬ ਕੈਸਾ?
ਹਾਂਜੀ ਸਰ।
ਤੇ ਤੁਹਾਡਾ ਮਤਲਬ ਕੈਂਪ ਲੱਗਿਆ, ਕੈਸਾ ਰਿਹਾ ਸਕੂਲ ਦਾ ਵਾਤਾਵਰਨ?
ਸਕੂਲ ਕਾਫੀ ਵਧੀਆ ਸੀ। ਉੱਥੇ ਸਾਨੂੰ ਨੇਚਰ ਨਾਲ, ਜਦ ਅਸੀਂ ਸ਼ਾਮ ਨੂੰ ਉੱਥੇ ਜਾਂਦੇ ਹੁੰਦੇ ਸੀ, ਉੱਥੇ ਨਾਲ ਜੁੜਦੇ ਹੁੰਦੇ ਸੀ ਐਂਡ ਗੇਮਸ ਵੀ ਬਹੁਤ ਵਗੈਰਾ ਹੁੰਦੀਆਂ ਸੀ ਤੇ ਅਸੀਂ ਬਹੁਤ ਇੰਜੋਏ ਕੀਤਾ।
So my name is Taranjeet Kaur.
स्कूल से हो?
राधा वाटिका सीनियर सेकेंडरी।
क्या कहना चाहते हो, जो अभी कैंप में लगाया आपने 10 दिन का, कैसा एक्सपीरियंस रहा आपका?
कैंप का एक्सपीरियंस बहुत अच्छा रहा। हमें कंफर्ट जोन से निकाल के हमें बताया गया कि असली लाइफ में कितने स्ट्रगल्स होते हैं और लाइफ में कैसे कैसे हम अपने नए तरीकों से थोड़े कंफर्ट जोन से बाहर आके कैसे जीते हैं।
पहली बार लगाया था जब?
Yes, it's my first time.
अच्छा, जैसे आगे छुट्टियां होती थी, छुट्टियों में पहले कभी घूमने चले गए या घर पे बैठ के मोबाइल का इस्तेमाल बच्चे कर भी रहे हैं।
यस।
इस कैंप के बारे में आप क्या कहना चाहते हो उन बच्चों को जो घर पे बैठे हुए हैं?
ਸੋ ਘਰ ਵਿੱਚ ਬੈਠ ਕੇ ਜਿਵੇਂ ਸਾਰੇ ਮੋਬਾਈਲਸ ਵਗੈਰਾ ਕਰ ਰਹੇ ਨੇ ਯੂਜ਼, ਉਹਦਾ ਕੋਈ ਫਾਇਦਾ ਨਹੀਂਗਾ। ਤੇ ਅਸੀਂ ਜਿਵੇਂ ਐਨਸੀਸੀ ਕੈਂਪ ਲਗਾ ਰਹੇ ਹਾਂ, ਇਹਦੇ ਵਿੱਚ ਹੁਣ ਚਾਹੇ ਅਸੀਂ ਰੈਲੀ ਕੱਢੀ ਆ, ਕਾਫੀ ਬੈਨੀਫਿਟਸ ਹੋਏ ਨੇ, ਹੋਰਾਂ ਨੂੰ ਜਾਗਰੂਕਤਾ ਮਿਲੀ ਆ ਐਂਡ ਐਵੇਂ ਕਰਕੇ ਅਸੀਂ ਹੋਰ ਵੀ ਕਈ ਲੋਕਾਂ ਨੂੰ ਮੋਟੀਵੇਟ ਕਰ ਰਹੇ ਹਾਂ ਤੇ ਨਾਲੇ ਖੁਦ ਵੀ ਆਪਣੇ ਆਪ ਫਿਜ਼ੀਕਲੀ ਵੀ ਹੋਰ ਸਟਰੋਂਗ ਹੋ ਰਹੇ ਹਾਂ ਐਂਡ ਮੈਂਟਲੀ ਵੀ ਹੋਰ ਸਟੇਬਲ ਹੋ ਪਾ ਰਹੇ ਹਾਂ।
Good morning, sir. My name is Rishika.
कौन से स्कूल से?
हाँ जी।
कौन से स्कूल से?
DCM residency school से हूँ।
ये 10 दिन का कैंप कैसा रहा?
It was really very, very, very nice because the staff was too humble with us and they were respectful as well. We learned a lot of things and we also did hard work, but we enjoyed this camp as well. We were taught how can we use weapons, how can we read maps, etc.
अच्छा, जैसे अलग अलग स्कूलों से, अलग अलग शहरों से जो कैंडिडेट आए हुए थे, उनके साथ आपका कैसा व्यवहार रहा, सब एक
Actually, everyone wears the same uniform, so it indicates the unity and discipline. I mean, it indicates it is we are all are equal. So it didn't bother me much because I couldn't know what is their background. But we mixed up, we talked, we had lunch together, we enjoyed together as well. We played games, we learned together. So it was a very nice experience.
अच्छा, इतनी गर्मी, पहली बार गर्मी पड़ी, इस गर्मी में इतना आपने 10 दिन का कैंप लगाया, तो कैसा लग रहा था?
Yes, sir. Yes, sir. Sir, it was all okay because we have confidence, we have our self-esteem that we were too much dedicated to this, so that's why we were able to do it.
नाम मेरा साहब पीयूष पांडे।
कहाँ से आए हो?
मैं साहब लोगों से।
अच्छा, 10 दिन का कैंप लगाया, कैसा लगा?
10 दिन के कैंप में साहब बहुत मज़ा आया। एक तो राधा वाटिका स्कूल के जो रूम्स थे वो बहुत अच्छे थे, बहुत हवादार थे। यहाँ नहाने धोने की भी पूरी अच्छी फैसिलिटी थी। राधा वाटिका ने इस चीज़ में बहुत अच्छा सपोर्ट दिया है साहब। और 10 दिन के कैंप में हमको वेपन ट्रेनिंग और मैप रीडिंग, इन सब के बारे में भी सब कुछ बहुत सिखाया गया। यहाँ पे फायर ब्रिगेड वाले भी आए थे, एनडीआरएफ की टीम भी आई थी, जिनसे हमको बहुत कुछ सीखने को मिला साहब। और इस 10 दिन के कैंप को मैं तो चाहता था कि और बढ़ जाए, पर अब इतने दिन का ही है। पर बहुत मज़ा आया साहब कैंप में, बहुत कुछ सीखने को मिला और मैं कहता हूँ सभी लोगों को ये कैंप लगाना चाहिए था।
सबसे अच्छा क्या लगा इस 10 दिन में?
इस 10 दिन में सर सबसे अच्छा तो एक तो मेरे रूम की फैसिलिटी साहब, बहुत अच्छे ठंडे रूम थे और मेस का खाना साहब बहुत अच्छा था।
आपस में भाईचारा कैसा रहा?
आपस में भाईचारा सब बहुत अच्छा, सब जो कैडेट्स थे वो सब मिलनसार और फ्रेंड्स बहुत अच्छे फ्रेंड्स थे मेरे साहब।
जो ट्रेनिंग दे रहे थे ऑफिसर, वो कैसे थे?
वो सब भी बहुत अच्छे नेचर के थे साहब। ट्रेनिंग के टाइम पर ट्रेनिंग और साहब बाद में दोस्तों की तरह साहब।